ਗਿਆਨ ਦੇ ਸਾਗਰ, ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਕੀ ਜਗਦੀ ਜੋਤ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵਿਚਾਰ ਕਰ ਰਹੇ ਸੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਵੀ ਜਿਹੜਾ ਰੱਬ ਹੈ ਉਹ ਇੱਕ ਹੈ। ਉਸ ਉਹਦੇ ਵਿੱਚ ਜਿਹੜਾ ਦੂਸਰਾ ਗੁਣ ਜਿਹੜਾ ਅਕਾਲ ਪੁਰਖ ਹੈ, ਪਹਿਲੀ ਗੱਲ ਤਾਂ ਉਹ ਇੱਕ ਹੈ, ਦੂਸਰੀ ਗੱਲ ਉਹ ਸੱਚਾ ਹੈ, ਸੱਚਿਆਰਤਾ ਨਾਲ ਭਰਿਆ ਹੋਇਆ ਹੈ। ਕਰਤਾ ਪੁਰਖ ਉਹ ਇਸ ਦੀਨ ਦੁਨੀਆ ਨੂੰ ਵਸਾਰਨ ਵਾਲਾ ਹੈ, ਉਹ ਕਰਦਾ ਹੈ ਤੇ ਇਸ ਦੀਨ ਦੁਨੀਆ ਵਿੱਚ ਵਸਿਆ ਹੋਇਆ ਹੈ। ਉਸ ਤੋਂ ਬਾਅਦ ਵਿਚਾਰ ਹੋਈ ਨਿਰਭਉ, ਜਿਹੜਾ ਅਕਾਲ ਪੁਰਖ ਜਿਹੜਾ ਪਰਮਾਤਮਾ ਹੈ ਉਹ ਉਹਨੂੰ ਕਿਸੇ ਚੀਜ਼ ਦਾ ਭੈ ਨਹੀਂ ਹੈ। ਦੇਖੋ, ਦੀਨ ਦੁਨੀਆ ਨੂੰ ਵਸਾਰਨ ਵਾਲਾ ਉਹ ਸੁਪਰੀਮ ਪਾਵਰ, ਉਹਨੂੰ ਕਿਸ ਚੀਜ਼ ਦਾ ਡਰ ਹੋਵੇ? ਉਸ ਪਰਮਾਤਮਾ ਵਿੱਚ ਐਸੀ ਸ਼ਕਤੀਆਂ ਹੋਣ ਜੋ ਤੁਹਾਨੂੰ ਰਾਜੇ ਤੋਂ ਭਿਖਾਰੀ, ਭਿਖਾਰੇ ਨੂੰ ਰਾਜਾ ਬਣਾ ਦੇਵੇ। ਉਹ ਉਹ ਪਰਮਾਤਮਾ ਜਿਹਦੇ ਅੰਦਰ ਅਪਾਰ ਸ਼ਕਤੀ ਹੈ, ਉਹ ਪਰਮਾਤਮਾ ਨੂੰ ਕਿਸ ਚੀਜ਼ ਦਾ ਡਰ ਹੈ? ਤੇ ਉਹੀ ਪਰਮਾਤਮਾ ਦੇ ਗੁਣ ਵਾਲੇ ਮੇਰੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਭਗਤ ਕਬੀਰ ਜੀ, ਦਸਾਂ ਗੁਰੂ ਸਾਹਿਬਾਨ ਤੇ ਹੋਰ ਜਿਹੜੇ ਗੁਰਸਿੱਖ ਪਿਆਰੇ, ਉਹਨਾਂ ਵਿੱਚ ਵੀ ਉਹ ਗੁਣ ਨੇ ਜੋ ਰੱਬ ਵਿੱਚ ਨੇ। ਉਹ ਨਿਰਭੈ, ਉਹ ਨਿਰਭੈ ਨੇ, ਉਹਨਾਂ ਨੂੰ ਵੀ ਕਿਸੇ ਚੀਜ਼ ਦਾ ਡਰ ਨਹੀਂ ਹੈ। ਸੱਚ ਬੋਲਦੇ ਨੇ। ਮੈਂ ਝੂਠ ਬੋਲਾਂਗਾ ਮੈਨੂੰ ਤਾਂ ਡਰ ਲੱਗੇਗਾ, ਅਗਰ ਮੈਂ ਝੂਠ ਬੋਲਾਂਗਾ ਤਾਂ ਮੈਨੂੰ ਫੜੇ ਜਾਣ ਦਾ ਡਰ ਲੱਗੇਗਾ, ਅਗਰ ਮੈਂ ਸੱਚਾ ਹੋਵਾਂਗਾ ਮੈਨੂੰ ਡਰ ਨਹੀਂ ਲੱਗੇਗਾ। ਉਹੀ ਗੱਲ ਗੁਰੂ ਨਾਨਕ ਕੋਲ ਹੈ, ਉਹੀ ਗੱਲ ਭਗਤ ਕਬੀਰ ਜੀ ਕੋਲ ਹੈ। ਉਹਨਾਂ ਕੋਲ ਸੱਚ ਹੈ, ਉਹਨਾਂ ਨੂੰ ਦੁਨੀਆ ਦਾ ਡਰ ਨਹੀਂ। ਉਹ ਆ ਨਹੀਂ ਸੋਚਦੇ ਵੀ ਲੋਕ ਕੀ ਕਹਿਣਗੇ। ਜਦੋਂ ਜਨੇਊ ਪਾਉਣ ਵਾਸਤੇ ਕਿਹਾ, ਗੁਰੂ ਨਾਨਕ ਦੇਵ ਮਹਾਰਾਜ ਜਨੇਊ ਦਾ ਖੰਡਨ ਕਰਦੇ ਨੇ, ਆ ਨਹੀਂ ਸੋਚਦੇ ਦੁਨੀਆ ਕੀ ਕਹੇਗੀ, ਡਰਦੇ ਨਹੀਂ, ਉਹ ਆਪਣੀ ਸੱਚੀ ਆਵਾਜ਼ ਉੱਤੇ ਕਾਇਮ ਨੇ। ਤੇ ਉਹੀ ਗੁਣ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਹੇ ਨੇ, ਨਿਰਭੈ ਰਹਿਣ ਦਾ ਗੁਣ। ਤੁਸੀਂ ਦੁਨੀਆ ਵਿੱਚੋਂ ਡਰੋ ਨਾ, ਤੇ ਇਤਿਹਾਸ ਗਵਾਹ ਜੇ ਐ ਖਾਲਸਾ ਪੰਥ ਡਰਨ ਤੋਂ ਤਾਂ ਪਿਛਾਂ ਮੌਤ ਦਾ ਵੀ ਡਰ ਇਸ ਖਾਲਸੇ ਨੂੰ ਨਹੀਂ ਹੈ। ਧੰਨ ਬਾਬਾ ਦੀਪ ਸਿੰਘ ਜੀ ਤਲੀ ਉੱਤੇ ਸੀਸ ਨੂੰ ਰੱਖ ਕੇ ਜੰਗੇ ਮੈਦਾਨ ਵਿੱਚ ਲੜ ਰਹੇ ਨੇ, ਮੌਤ ਵੇਖ ਕੇ ਉਹਨਾਂ ਨੂੰ ਕੰਬ ਰਹੀ ਹੈ। ਉਹ ਖਾਲਸਾ ਹੈ ਜੋ ਮੌਤ ਤੋਂ ਵੀ ਨਹੀਂ ਡਰਦਾ।
ਇੱਕ ਅੰਗਰੇਜ਼ ਵੀ ਲਿਖਦਾ ਹੈ, ਇਸ ਦੁਨੀਆ ਵਿੱਚ ਅਗਰ ਤੁਸੀਂ ਕਿਸੇ ਨੂੰ ਪੁੱਛੋ ਵੀ ਤੁਸੀਂ ਮੌਤ ਤੋਂ ਡਰਦੇ ਹੋ, ਤੇ ਪਚਾਨਵੇਂ ਪਰਸੈਂਟ ਲੋਕ ਕਹਿਣਗੇ ਹਾਂ ਜੀ ਅਸੀਂ ਮੌਤ ਤੋਂ ਡਰਦੇ ਹਾਂ। ਤੇ ਜਿਹੜੇ ਬਚੇ ਹੋਏ ਪੰਜ ਫੀਸਦੀ ਲੋਕ ਰਹਿ ਜਾਣਗੇ, ਜਾਂ ਤਾਂ ਉਹ ਝੂਠ ਬੋਲਦੇ ਹੋਣਗੇ ਜਾਂ ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀ ਸਿੱਖ ਹੋਣਗੇ। ਇਹ ਤੁਹਾਨੂੰ ਦਰਜਾ ਏ ਜਿਹੜਾ ਨਿਰਭੈ ਦਾ ਦਰਜਾ ਹੈ। ਖਾਲਸਾ ਪੰਥ ਨਿਰਭੈ ਸੀ, ਨਿਰਭੈ ਹੈ ਤੇ ਨਿਰਭੈ ਰਹੇਗਾ। ਆਪਾਂ ਆਪਣੇ ਆਪ ਨੂੰ ਖਾਲਸਾ ਪੰਥ ਦਾ ਹਿੱਸਾ ਮੰਨਦੇ ਹਾਂ, ਸਾਨੂੰ ਡਰ ਤੋਂ ਉਤਾਂਹ ਉੱਠਣਾ ਪਏਗਾ। ਤੇ ਸੱਚਾਈ ਜੇ ਜਿੱਦਣ ਤੁਹਾਡੇ ਮਨ ਵਿੱਚ ਡਰ ਹੋਏਗਾ, ਉਦਣ ਤੁਸੀਂ ਸੱਚ ਨੂੰ ਛੱਡ ਕੇ ਵਹਿਮਾਂ ਭਰਮਾਂ ਵੱਲ ਭੱਜੋਗੇ। ਜਿੱਦਣ ਇੱਕ ਵਿਅਕਤੀ ਦੇ ਅੰਦਰ ਡਰ ਹੋਏਗਾ, ਉਹਦੀ ਆਸਥਾ ਦਾ ਗਲਤ ਫਾਇਦਾ ਉਠਾ ਕੇ ਉਹਦੇ ਧਰਮ ਦਾ ਧੰਦਾ ਬਣਾਇਆ ਜਾਏਗਾ, ਕਿਉਂਕਿ ਉਹਦੇ ਮਨ ਵਿੱਚ ਡਰ ਹੈ। ਦੇਖੋ, ਅਗਰ ਆਪਾਂ ਡਰਾਂਗੇ ਤਾਂ ਸਾਡੇ ਹੱਥਾਂ ਵਿੱਚ ਧਾਗੇ ਹੋਣਗੇ, ਤਾਂ ਸਾਡੇ ਗਲਾਂ ਵਿੱਚ ਤਵੀਤ ਹੋਣਗੇ। ਅਗਰ ਅੱਜ ਸਾਡੇ ਘਰਾਂ ਦੇ ਬਾਹਰ ਨਜ਼ਰ ਬੱਟੂ ਟੰਗੇ ਨੇ, ਉਹ ਸਾਡੇ ਡਰ ਨੂੰ ਦਰਸਾਉਂਦੇ ਨੇ। ਇਹ ਉਹ ਖਾਲਸਾ ਹੈ ਜੋ ਮੌਤ ਤੋਂ ਨਹੀਂ ਡਰਦਾ, ਪਰ ਅੱਜ ਮੇਰੇ ਵਰਗੇ ਲੋਕ ਪੰਡਤਾਂ ਕੋਲ ਜਾ ਕੇ ਰਾਹੂ ਕੇਤੂ ਤੋਂ ਡਰਦੇ ਫਿਰਦੇ ਨੇ। ਅੱਜ ਮੇਰੇ ਵਰਗੇ ਲੋਕ ਨਜ਼ਰਾਂ ਤੋਂ ਡਰ ਕੇ ਘਰਾਂ ਦੇ ਬਾਹਰ ਨਜ਼ਰ ਬੱਟੂ ਟੰਗਦੇ ਫਿਰਦੇ ਨੇ। ਇਹ ਖਾਲਸੇ ਕਹਾਉਣ ਦੇ ਲਾਇਕ ਵਾਲੇ ਕੰਮ ਨਹੀਂ। ਆਪਾਂ ਨਿਰਭੈ ਬਣਨਾ, ਇਹਨਾਂ ਚੀਜ਼ਾਂ ਤੋਂ ਉੱਤੇ ਹਾਂ ਅਸੀਂ। ਇਹ ਰਾਹੂ ਕੇਤੂ ਸਭ ਥੱਲੇ ਰਹਿ ਜਾਂਦਾ ਏ ਜਦੋਂ ਖਾਲਸ ਸੋਚ, ਉਹ ਸਚਿਆਰਤਾ ਤੁਹਾਡੇ ਅੰਦਰ ਆਉਂਦੀ ਹੈ। ਨਿਰਭੈ ਬਣੋ, ਰੱਬ ਵਾਲੇ ਗੁਣ ਆਪਣੀ ਜ਼ਿੰਦਗੀ ਵਿੱਚ ਲਿਆਓ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਏਗੀ। ਤੁਹਾਡਾ ਗੁਰੂ ਨਿਡਰ ਸੀ, ਉਹ ਅਕਾਲ ਪੁਰਖ ਜਿਹਦੇ ਤੁਸੀਂ ਉਪਾਸਕ ਹੋ, ਉਹ ਨਿਡਰ ਹੈ। ਤੁਸੀਂ ਨਿਡਰ ਬਣ ਕੇ ਵਿਖਾਓ, ਤੁਹਾਡੇ ਵਿੱਚ ਖਾਲਸਪਨ ਆਏਗਾ, ਤੁਸੀਂ ਖਾਲਸਾ ਬਣੋਗੇ। ਅਗਲਾ ਗੁਣ ਆਉਂਦਾ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਤੇ ਨਿਰਵੈਰ। ਉਹ ਜਿਹੜਾ ਪਰਮਾਤਮਾ ਹੈ, ਜੋ ਇੱਕ ਹੈ, ਜੋ ਸੱਚਾ ਹੈ, ਜੋ ਕਿਰਤ ਕਰਦਾ ਹੈ, ਜੋ ਕਿਸੇ ਤੋਂ ਦੁਨੀਆ ਤੇ ਡਰਦਾ ਨਹੀਂ, ਉਹ ਨਿਰਵੈਰ ਹੈ, ਕਿਸੇ ਨਾਲ ਵੈਰ ਵਿਰੋਧ ਨਹੀਂ ਜੇ ਰੱਖਦਾ। ਤੇ ਅਸਲ ਵਿੱਚ ਵੇਖਿਆ ਜਾਏ, ਉਸ ਪਰਮਾਤਮਾ ਨੇ ਆਪਾਂ ਸਾਰਿਆਂ ਨੂੰ ਇੱਕੋ ਵਰਗਾ ਜਿਹੜਾ ਭੇਸ ਬਖਸ਼ਿਆ ਹੈ। ਸਾਡੇ ਸਾਰਿਆਂ ਦੇ ਦੋ ਦੋ ਹੱਥ ਨੇ, ਦੋ ਪੈਰ ਨੇ, ਸਾਨੂੰ ਸਾਰਿਆਂ ਨੂੰ ਸਾਹ ਦੇਣ ਵਾਸਤੇ ਆਕਸੀਜਨ ਹੈਗਾ ਹੈ। ਸਾਨੂੰ ਸਾਰਿਆਂ ਨੂੰ ਇਕੁਅਲ ਪ੍ਰੇਮ ਕਰਦਾ ਹੈ ਕਿਉਂਕਿ ਅਸੀਂ ਉਹਦੇ ਪੁੱਤਰ ਹਾਂ। ਇੱਕ ਮਾਂ, ਇੱਕ ਬਾਪ ਆਪਣੇ ਪੁੱਤਰ ਧੀ ਨੂੰ ਪਿਆਰ ਕਰਦਾ ਹੈ ਨਾ, ਕਿਸੇ ਨਾਲ ਵੈਰ ਨਹੀਂ। ਉਹ ਪਰਮਾਤਮਾ, ਉਹਦੇ ਵਿੱਚ ਵੈਰ ਨਹੀਂ। ਤੇ ਉਹੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਸੇ ਨਾਲ ਵੈਰ ਨਹੀਂ, ਸਿਰਫ ਪ੍ਰੇਮ ਹੀ ਪ੍ਰੇਮ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਸਾਚ ਕਹੂੰ ਸੁਨ ਲਿਓ ਸਬੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਦੇ ਨਾਲ ਪ੍ਰਮਾਤਮਾ ਨੂੰ ਪਾਉਣਾ, ਲੜਨ ਦੇ ਨਾਲ ਪ੍ਰਮਾਤਮਾ ਮਿਲਦਾ ਹੀ ਨਹੀਂ। ਆਪਾਂ ਲੜ ਕੇ ਵੇਖ ਲਏ ਸੀ, ਇੱਕ ਦੂਜੇ ਦੇ ਸਿਰ ਪਾੜੀਏ, ਸਾਨੂੰ ਰੱਬ ਨਹੀਂ ਮਿਲੇਗਾ, ਸਾਡੀ ਜ਼ਿੰਦਗੀ ਸਵਰਗ ਕਦੀ ਨਹੀਂ ਬਣ ਪਾਏਗੀ। ਪਰ ਅਗਰ ਆਪਾਂ ਇੱਕ ਦੂਜੇ ਨੂੰ ਵੇਖ ਕੇ ਮੁਸਕਰਾਵਾਂਗੇ, ਇੱਕ ਦੂਜੇ ਨਾਲ ਪਿਆਰ ਕਰਾਂਗੇ, ਸਾਡੀ ਜ਼ਿੰਦਗੀ ਉੱਥੇ ਹੀ ਸਵਰਗ ਬਣ ਜਾਏਗੀ। ਆਹੀ ਸਵਰਗ ਹੈ, ਮਰਨ ਤੋਂ ਬਾਅਦ ਸਵਰਗ ਨਹੀਂ ਜੇ ਆਉਣਾ। ਅੱਜ ਜੋ ਆਪਾਂ ਬੈਠੇ ਹਾਂ, ਮੁਸਕਰਾ ਕੇ ਇੱਕ ਦੂਜੇ ਵੱਲ ਵੇਖ ਰਹੇ ਹਾਂ, ਤੁਸੀਂ ਘਰੋਂ ਚੱਲਦੇ ਹੋ, ਗੁਰੂ ਘਰ ਤੱਕ ਆਉਂਦੇ ਹੋ, ਆਉਂਦਿਆਂ ਤੱਕ ਸਾਰਿਆਂ ਨੂੰ ਮੁਸਕਰਾ ਕੇ ਮਿਲਦੇ ਹੋ, ਸਾਰਿਆਂ ਨੂੰ ਫਤਿਹ ਬੁਲਾਉਂਦੇ ਹੋ, ਇਹ ਤੁਹਾਡੀ ਜ਼ਿੰਦਗੀ ਸਵਰਗੀ ਜ਼ਿੰਦਗੀ ਹੈ, ਸਵਰਗ ਹੈ। ਇਸ ਤੋਂ ਉੱਤੇ ਕੋਈ ਸਵਰਗ ਨਹੀਂ ਜੇ ਪਾਇਆ ਜਾ ਸਕਦਾ। ਆਪਾਂ ਨਿਰਵੈਰ ਬਣਾਂਗੇ ਤਾਂ ਜਾ ਕੇ ਸਾਡੇ ਵਿੱਚ ਖਾਲਸੇ ਵਾਲੇ ਗੁਣ, ਤਾਂ ਇਹ ਗੁਰੂ ਵਾਲੇ ਜਿਹੜੀ ਜੀਵਨ ਆਪਾਂ ਜੀ ਪਾਵਾਂਗੇ। ਗੁਰੂ ਨਾਨਕ ਦੇਵ ਮਹਾਰਾਜ ਨਿਰਵੈਰ ਨੇ, ਪਰ ਜਿਹੜਾ ਸੱਚ ਹੈ ਉਹਦੇ ਉੱਤੇ ਬੋਲ ਰਹੇ ਨੇ, ਕਿਸੇ ਨਾਲ ਵੈਰ ਵਿਰੋਧ ਨਹੀਂ। ਭਾਈ ਮਰਦਾਨੇ ਨੂੰ ਗਲ ਲਾਇਆ ਹੈ, ਹਰ ਇੱਕ ਵਿਅਕਤੀ ਨਾਲ ਪ੍ਰੇਮ ਹੀ ਪ੍ਰੇਮ ਵੰਡਿਆ ਹੈ, ਕਿਸੇ ਨਾਲ ਲੜਦੇ ਨਹੀਂ। ਪਰ ਅੱਜ ਆਪਾਂ ਇੱਕ ਦੂਜੇ ਨਾਲ ਲੜਨ ਉੱਤੇ ਬੈਠੇ ਹਾਂ। ਅੱਜ ਸ਼ਾਇਦ ਪੰਥ ਵਿੱਚ ਕਾਫੀਆਂ ਲੜਾਈਆਂ ਨੇ, ਪਰ ਪੰਥ ਦੀ ਏਕਤਾ, ਉਹ ਪਿਆਰ, ਉਹ ਗੁਰੂ ਵਾਲਾ ਜੀਵਨ ਉਦਣ ਆਪਣੇ ਵਿੱਚ ਆਏਗਾ ਜਿੱਦਣ ਸਾਰੇ ਆਪਾਂ ਇਕੱਠੇ ਹੋ ਕੇ ਉਹ ਪਿਆਰ ਵਾਲਾ ਜੀਵਨ ਨੂੰ ਜੀਆਂਗੇ। ਨਿਰਭਉ ਨਿਰਵੈਰ ਅਕਾਲ ਮੂਰਤ। ਕਹਿੰਦੇ ਨੇ ਜਿਹੜਾ ਪ੍ਰਮਾਤਮਾ ਹੈ ਉਹ ਅਕਾਲ ਹੈ, ਉਹਨੂੰ ਸਮੇਂ ਦਾ ਕੋਈ ਪ੍ਰਭਾਵ ਨਹੀਂ। ਵੀ ਇੱਕ ਇਨਸਾਨ ਹੈ ਜੋ ਪੈਦਾ ਹੁੰਦਾ ਹੈ, ਫਿਰ ਉਹ ਬੁੱਢਾ ਹੋ ਜਾਂਦਾ ਹੈ, ਫਿਰ ਇੱਕ ਦਿਨ ਆਉਂਦੀ ਉਹਦੀ ਮੌਤ ਹੋ ਜਾਂਦੀ ਹੈ। ਜਿਹੜਾ ਪਰਮਾਤਮਾ ਹੈ ਉਹਨੂੰ ਕਿਸੇ ਦਾ ਕਿਸੇ ਤਰੀਕੇ ਦੀ ਜਿਹੜਾ ਕਾਲ ਹੈ, ਜਿਹੜਾ ਸਮਾਂ ਹੈ, ਉਹਦੇ ਉੱਤੇ ਪ੍ਰਭਾਵ ਨਹੀਂ ਜੇ ਪਾਉਂਦਾ। ਇਹ ਪਰਮਾਤਮਾ ਅਕਾਲ ਹੈ। ਇਹਨਾਂ ਨੂੰ ਅਕਾਲ, ਪਰਮਾਤਮਾ ਅਕਾਲ ਹੈ। ਪਰਮਾਤਮਾ ਨੂੰ ਸਮੇਂ ਦਾ ਕੋਈ ਪ੍ਰਭਾਵ ਨਹੀਂ। ਪਰਮਾਤਮਾ ਨੇ ਬੁੱਢਾ ਨਹੀਂ ਹੋਣਾ, ਪਰਮਾਤਮਾ ਨੇ ਬਚਪਨ ਨਹੀਂ ਵੇਖਿਆ, ਬੁੱਢਾ ਨਹੀਂ ਹੋਏਗਾ ਤੇ ਉਹਦਾ ਮੌਤ ਨਹੀਂ ਆਏਗੀ, ਕਿਉਂਕਿ ਉਹ ਸੁਪਰੀਮ ਪਾਵਰ ਹੈ। ਉਵੇਂ ਹੀ ਜਿਹੜਾ ਖਾਲਸਾ ਹੈ, ਇਹਨੂੰ ਜਿਹੜੇ ਗੁਣ ਨੇ ਇਹ ਅਕਾਲ ਵਾਲੇ ਦਿੱਤੇ ਨੇ। ਹੁਣ ਬੜਾ ਵੱਡਾ ਸਵਾਲ ਜੀ, ਆਪਾਂ ਅਕਾਲ ਕਿਵੇਂ ਬਣ ਸਕਦੇ ਹਾਂ? ਦੇਖੋ, ਆਪਾਂ ਸਾਰੇ ਇੱਥੇ ਬੈਠੇ ਹਾਂ, ਆਪਣੇ ਅੰਦਰ ਝਾਂਕੋ। ਮੈਨੂੰ ਖੁਦ ਇੱਕ ਟੈਨਸ਼ਨ ਹੈ ਵੀ ਮੇਰਾ ਜਿਹੜਾ ਕੱਲ੍ਹ ਟੈਸਟ ਹੈ ਮੈਂ ਉਹ ਕਿਵੇਂ ਦੇਣਾ ਹੈ। ਆਪਾਂ ਸਾਰੇ ਇੱਥੇ ਬੈਠੇ ਹਾਂ, ਆਪਾਂ ਇੱਥੇ ਵਾਲਾ ਸਮਾਂ ਬਤੀਤ ਨਹੀਂ ਕਰ ਰਹੇ, ਆਪਾਂ ਬੀਤੇ ਹੋਏ ਬਾਰੇ ਸੋਚ ਰਹੇ ਹਾਂ ਜਾਂ ਆਉਣ ਵਾਲੇ ਸਮੇਂ ਬਾਰੇ ਸੋਚ ਰਹੇ ਹਾਂ। ਇਹ ਕਾਲ ਹੈ, ਇਹ ਸਾਡੇ ਜੀਵਨ ਵਿੱਚ ਕਾਲ ਨੂੰ ਦਰਸਾਉਂਦਾ।
ਮੈਂ ਸੋਚ ਰਿਹਾ ਵੀ ਜਿਹੜਾ ਮੈਂ ਅੱਜ ਸ਼ਾਮੀ ਜਿਹੜਾ ਮੇਰਾ ਹੋਮਵਰਕ ਮਿਲਿਆ ਉਹ ਮੈਂ ਕਿਵੇਂ ਕਰਾਂਗਾ, ਜਿਹੜਾ ਮੈਂ ਅੱਜ ਸ਼ਨੀਵਾਰ ਦਾ ਟੈਸਟ ਦੇ ਕੇ ਆਇਆ ਉਹਦੇ ਵਿੱਚ ਮੇਰੇ ਨੰਬਰ ਕਿੱਦਾਂ ਦੇ ਆਉਣਗੇ। ਮੈਂ ਅੱਜ ਨੂੰ ਜੀ ਨਹੀਂ ਪਾ ਰਿਹਾ। ਜਦੋਂ ਆਪਾਂ ਅੱਜ ਨੂੰ ਨਹੀਂ ਜੀਆਂਗੇ, ਜਦੋਂ ਅਸੀਂ ਅਕਾਲ ਨਹੀਂ ਬਣਾਂਗੇ, ਸਾਡੇ ਮਨ ਵਿੱਚ ਟੈਨਸ਼ਨ ਆਏਗੀ, ਡਿਪਰੈਸ਼ਨ ਵਰਗੀਆਂ ਬਿਮਾਰੀਆਂ ਆਉਣਗੀਆਂ, ਅਸੀਂ ਜ਼ਿੰਦਗੀ ਵਿੱਚ ਖੁਸ਼ ਨਹੀਂ ਹੋ ਪਾਵਾਂਗੇ। ਇਹ ਜ਼ਿੰਦਗੀ ਤੁਹਾਨੂੰ ਜੀਣ ਵਾਸਤੇ ਦਿੱਤੀ ਹੈ, ਕੱਟਣ ਵਾਸਤੇ ਨਹੀਂ ਦਿੱਤੀ। ਇਸ ਜ਼ਿੰਦਗੀ ਨੂੰ ਅਗਰ ਆਪਾਂ ਜੀਣਾ ਚਾਹੁੰਦੇ ਹਾਂ, ਅੱਜ ਨੂੰ ਜੀਣਾ ਸਿੱਖਣਾ ਪਏਗਾ। ਜਾਂ ਆਪਾਂ ਕੱਲ੍ਹ ਬਾਰੇ ਸੋਚਦੇ ਹਾਂ ਜਾਂ ਆਉਣ ਵਾਲੇ ਕੱਲ੍ਹ ਬਾਰੇ ਸੋਚਦੇ ਹਾਂ, ਅਗਰ ਅਸਲੀਅਤ ਵਿੱਚ ਸਵਰਗ ਵਾਲੀ ਜ਼ਿੰਦਗੀ, ਉਹ ਰੱਬ ਵਾਲਾ ਜੀਵਨ ਆਪਾਂ ਜੀਣਾ ਚਾਹੁੰਦੇ ਹਾਂ, ਸਾਨੂੰ ਅਕਾਲ ਬਣਨਾ ਪਏਗਾ, ਸਾਨੂੰ ਅੱਜ ਨੂੰ ਜੀਣਾ ਸਿੱਖਣਾ ਪਏਗਾ। ਅਗਰ ਅੱਜ ਸਾਡੇ ਕੋਲ ਨਾ ਦੋ ਸੁੱਕੇ ਪ੍ਰਸ਼ਾਦੇ ਨੇ, ਉਹਨੂੰ ਆਨੰਦਮਈ ਤਰੀਕੇ ਨਾਲ ਖਾਣਾ ਸਿੱਖਣਾ ਪਏਗਾ ਤੇ ਕੱਲ੍ਹ ਵਾਸਤੇ ਮਿਹਨਤ ਅੱਜ ਕਰਨੀ ਪਏਗੀ। ਕੱਲ੍ਹ ਬਾਰੇ ਸੋਚਣ ਨਾਲ ਕੁਝ ਨਹੀਂ ਹੋਏਗਾ। ਅੱਜ ਨੂੰ ਜੀ ਕੇ, ਅੱਜ ਮਿਹਨਤ ਕਰਕੇ ਕੱਲ੍ਹ ਚੰਗਾ ਬਣ ਸਕਦਾ ਹੈ। ਤੇ ਬੀਤੇ ਹੋਏ ਕੱਲ੍ਹ ਦਾ ਅਸੀਂ ਕੁਝ ਵਿਗਾੜ ਨਹੀਂ ਜੇ ਸਕਦੇ, ਬੀਤੇ ਹੋਏ ਕੱਲ੍ਹ ਨੂੰ ਭੁੱਲ ਜਾਣਾ ਚਾਹੀਦਾ। ਜ਼ਿੰਦਗੀ ਵਿੱਚ ਅੱਜ ਨੂੰ ਐਸੇ ਅੱਜ ਐਸੇ ਕੰਮ ਕਰੋ ਵੀ ਦੁਨੀਆ ਤੁਹਾਨੂੰ ਯਾਦ ਰੱਖੇ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੇ ਐਸੇ ਕੰਮ ਲਿਖੇ ਨੇ ਵੀ ਮੇਰੇ ਤੁਹਾਡੇ ਵਰਗੇ ਉਹਨਾਂ ਬਾਰੇ ਲਿਖ ਰਹੇ ਨੇ, ਤੇ ਉਹ ਐਸੀ ਲਿਖਤਾਂ ਲਿਖ ਗਏ ਨੇ ਵੀ ਸਾਡੇ ਤੁਹਾਡੇ ਵਰਗੇ ਰੋਜ਼ ਪੜ੍ਹ ਕੇ ਉਹਨਾਂ ਲਿਖਤਾਂ ਤੋਂ ਕੁਛ ਨਾ ਕੁਛ ਸਿੱਖ ਰਹੇ ਹਾਂ। ਤੇ ਇਹੋ ਜਿਹੇ ਕੰਮ ਅਗਰ ਅੱਜ ਆਪਾਂ ਕਰਾਂਗੇ, ਅਸੀਂ ਕੱਲ੍ਹ ਕਿਸੇ ਵਾਸਤੇ ਮਿਸਾਲ ਬਣ ਪਾਵਾਂਗੇ। ਉਹ ਗੁਰੂ ਤੁਹਾਨੂੰ ਅਕਾਲ ਹੋਣਾ ਸਿਖਾਉਂਦਾ ਹੈ, ਅਕਾਲ ਮੂਰਤ। ਦੂਸਰੀ ਗੱਲ, ਰੱਬ ਦਾ ਜਿਹੜਾ ਕੋਈ ਸਰੀਰ ਨਹੀਂ, ਪਰਮਾਤਮਾ ਹੈ ਜਿਹੜਾ, ਉਹਦਾ ਕੋਈ ਸ਼ੇਪ ਨਹੀਂ, ਡਿਫਾਈਨ ਨਹੀਂ ਜੇ ਕਰ ਸਕਦੇ, ਉਹ ਅਨਡਿਫਾਈਨੇਬਲ ਹੈ, ਉਹਨੂੰ ਆਪਾਂ ਡਿਫਾਈਨ ਨਹੀਂ ਕਰ ਸਕਦੇ। ਆਪਾਂ ਕਹੀਏ ਵੀ ਪਰਮਾਤਮਾ ਦੀ ਮੂਰਤੀ ਬਣਾ ਦਿੱਤੀ ਜਾਏ ਜਾਂ ਪਰਮਾਤਮਾ ਦੀ ਜਿਹੜੀ ਹੈ ਉਹ ਫੋਟੋ ਖਿੱਚ ਕੇ ਰੱਖ ਲਿੱਤੀ ਜਾਏ। ਪਰਮਾਤਮਾ ਬਹੁਤ ਵਿਸ਼ਾਲ ਹੈ, ਸਾਡੀ ਸੋਚ ਬਹੁਤ ਛੋਟੀ ਹੈ, ਅਸੀਂ ਪਰਮਾਤਮਾ ਨੂੰ ਸੋਚ ਵੀ ਨਹੀਂ ਸਕਦੇ ਉਹ ਕਿੰਨਾ ਵਿਸ਼ਾਲ ਹੈ। ਉਹਦੀ ਮੂਰਤੀ ਜਾਂ ਉਹਦੀ ਤਸਵੀਰ ਬਣਾਉਣਾ ਤਾਂ ਬਹੁਤ ਵੱਡੀ ਗੱਲ ਹੈ। ਉਹੀ ਅਕਾਲ, ਉਹੀ ਬਿਨਾਂ ਸਰੀਰ ਦਾ ਜੀਵਨ ਗੁਰੂ ਨਾਨਕ ਨੇ ਜੀਤਾ। ਆਪਾਂ ਕਹਿੰਦੇ ਨਾ ਗੁਰੂ ਨਾਨਕ ਗੁਰੂ ਨੇ, ਗੁਰੂ ਨਾਨਕ ਦੇਵ ਮਹਾਰਾਜ ਸਾਡੇ ਗੁਰੂ ਨੇ, ਉਹਨਾਂ ਦਾ ਸਰੀਰ ਗੁਰੂ ਨਹੀਂ, ਉਹਨਾਂ ਦਾ ਜਿਹੜਾ ਗਿਆਨ ਹੈ ਉਹ ਗੁਰੂ ਹੈ, ਤੇ ਉਹ ਗਿਆਨ ਅੱਜ ਵੀ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਵਿੱਚ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਸਰੀਰ ਹੈ ਉਹ ਬਿਆਲੀ ਵਰਿਆਂ ਦੀ ਆਯੂ ਪੂਰਾ ਕਰਕੇ ਜੋਤੀ ਜੋਤ ਸਮਾ ਚੁੱਕਿਆ, ਪਰ ਉਹਨਾਂ ਦਾ ਜਿਹੜਾ ਗਿਆਨ ਹੈ ਜੋ ਅਟਲ ਸੱਚਾ ਹੈ, ਉਹ ਅੱਜ ਵੀ ਸਾਡੇ ਵਿੱਚ ਹੈ। ਉਹ ਉਹਨਾਂ ਦੀ ਮੂਰਤੀ ਨੂੰ ਖਤਮ ਕਰਦਾ। ਅਸੀਂ ਕਹਿੰਦੇ ਨਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਕੁਛ ਨਹੀਂ ਹੈ।
ਉਹ ਖਾਲਸਾ ਹੈ। ਜਦੋਂ ਖੰਡੇ ਬਾਟੇ ਦੀ ਪੌਲ ਛਕਦੇ ਆ, ਪੁੱਛਦੇ ਆਪਣਾ ਸੀਸ ਗੁਰੂ ਕਾ ਮੰਨਦੇ ਹੋ? ਇਹ ਜਿਹੜਾ ਸੀਸ ਹੈ ਗੁਰੂ ਕਾ ਮੰਨਦੇ ਹੋ? ਹਾਂ ਵਿੱਚ ਜਵਾਬ ਦਿੰਦੇ ਆ, ਤਾਂ ਜਾ ਕੇ ਖੰਡੇ ਬਾਟੇ ਦੀ ਪੌਲ ਮਿਲਦੀ ਹੈ। ਸੋਚੋ ਕਿੰਨਾ ਮਹਾਨ ਉਹ ਅੰਮ੍ਰਿਤ ਹੈ ਜਿਹਦੀ ਭੇਟਾ ਤੁਹਾਡਾ ਸੀਸ ਹੈ। ਸੀਸ ਗੁਰੂ ਨੂੰ ਭੇਟਾ ਕੀਤਾ, ਸਰੀਰ ਗੁਰੂ ਨੂੰ ਦੇ ਚੁੱਕੇ ਆ। ਇਹ ਤੁਹਾਡਾ ਮਨ ਜੇ ਜਿਹਨੂੰ ਤੁਸੀਂ ਗਿਆਨ ਦੇ ਨਾਲ ਟਿਕਾਉਣਾ ਹੈ। ਇਹ ਤੇਰਾ ਤੁਝ ਕੋ ਸੌਂਪਤੇ। ਖਾਲਸਾ ਉਹ ਹੈ ਜੋ ਸਰੀਰ ਬਾਰੇ ਨਹੀਂ ਸੋਚਦਾ, ਉਹ ਖਾਲਸਾ। ਅਗਲੀ ਵਿਚਾਰਾਂ ਆਪਾਂ ਅਗਲੇ ਹਫਤੇ ਕਰਾਂਗੇ। ਸਮਾਂ ਬਹੁਤ ਥੋੜਾ ਹੁੰਦਾ ਹੈ, ਦਿਲ ਤਾਂ ਬਹੁਤ ਕਰਦਾ ਹੈ ਵੀ ਬਹੁਤ ਸਾਰੀਆਂ ਵਿਚਾਰਾਂ ਕੀਤੀਆਂ ਜਾਣ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਅਟਲ ਗਿਆਨ ਹੈ, ਇਹਨੂੰ ਵਿਚਾਰਨਾ ਵਾਸਤੇ ਜਨਮਾਂ ਦੇ ਜਨਮ ਬੀਤ ਜਾਣਗੇ, ਪਰ ਇਹਨੂੰ ਗਿਆਨ ਨੂੰ ਵਿਚਾਰਿਆ ਨਹੀਂ ਜਾ ਸਕੇਗਾ। ਆਪਾਂ ਗੁਰੂ ਨੂੰ ਸਮਝੀਏ। ਆਪਾਂ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਮੰਨਣੀਆਂ ਆਪਾਂ ਸ਼ੁਰੂ ਕਰੀਏ। ਗੁਰਬਾਣੀ ਦੇ ਇੱਕ ਇੱਕ ਅੱਖਰ ਤੋਂ ਕੁਛ ਨਾ ਕੁਛ ਸਿੱਖ ਕੇ ਆਪਣੇ ਜੀਵਨ ਵਿੱਚ ਲਾਗੂ ਕਰੀਏ, ਸਾਡਾ ਜੀਵਨ ਗੁਰੂ ਵਾਲਾ ਬਣ ਜਾਏਗਾ ਤੇ ਅਸੀਂ ਗੁਰੂ ਕੀ ਸਿੱਖਿਆਵਾਂ ਤੋਂ ਸਿੱਖ ਬਣ ਪਾਵਾਂਗੇ, ਖਾਲਸ ਖਾਲਸਾ ਬਣ ਪਾਵਾਂਗੇ। ਸੋ ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪਣਾ ਬੱਚਾ ਸਮਝ ਕੇ ਮਾਫ ਕਰ ਦੇਣਾ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਠੇਸ ਪਹੁੰਚੀ ਹੋਈ, ਦਾਸ ਹੱਥ ਜੋੜ ਕੇ ਮਾਫੀ ਮੰਗਦਾ ਹੈ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।